ਰੈਡੀ। ਭਾਰਤ ਦੀ ਨੌਜਵਾਨ ਪੀੜ੍ਹੀ, ਪੰਦਰਾਂ ਤੋਂ ਉਣੰਜਾ ਸਾਲ ਦੀ ਉਮਰ ਦੇ ਲੋਕਾਂ ਦੀ ਸਿਹਤ ਨੂੰ ਲੈ ਕੇ ਏਮਜ਼ ਵਰਗੀਆਂ ਸੰਸਥਾਵਾਂ ਅਤੇ ਪ੍ਰਧਾਨ ਮੰਤਰੀ ਵੱਲੋਂ ਅੰਕੜਿਆਂ ਦੇ ਆਧਾਰ ਉੱਤੇ ਚਿੰਤਾ ਪ੍ਰਗਟਾਉਣਾ ਦਰਸਾਉਂਦਾ ਹੈ ਕਿ ਕੁਝ ਤਾਂ ਅਜਿਹਾ ਹੈ ਜੋ ਗਲਤ ਹੈ ਡੰਡੀ। ਮੋਟਾਪੇ ਅਤੇ ਪਤਲੇਪਣ ਦੀ ਬਿਮਾਰੀ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ, ਕਿਉਂਕਿ ਦੇਸ਼ ਦੇ ਵਿਕਾਸ ਦੀ ਨੀਂਹ ਨੌਜਵਾਨਾਂ ਦੀ ਸਰੀਰਕ ਅਤੇ ਮਾਨਸਿਕ ਸਿਹਤ ਉੱਤੇ ਟਿਕੀ ਹੁੰਦੀ ਹੈ ਡੰਡੀ। ਅਧਿਐਨਾਂ ਅਨੁਸਾਰ ਬਹੁਤ ਜ਼ਿਆਦਾ ਮੋਟਾਪਾ ਜਾਂ ਪਤਲਾਪਣ ਸਿਰਫ਼ ਬਿਮਾਰੀ ਦੀ ਨਿਸ਼ਾਨੀ ਨਹੀਂ ਹੈ, ਸਗੋਂ ਸਪੱਸ਼ਟ ਸੰਕੇਤ ਹਨ ਕਿ ਸਰੀਰ ਦੀ ਬਿਮਾਰੀ ਨਾਲ ਲੜਨ ਦੀ ਸਮਰੱਥਾ ਲਗਾਤਾਰ ਘਟ ਰਹੀ ਹੈ ਡੰਡੀ। ਇਸ ਦਾ ਮਤਲਬ ਹੈ ਕਿ ਸਮੱਸਿਆ ਦੋ ਪੱਖੀ ਹੈ ਡੰਡੀ। ਇੱਕ ਪਾਸੇ ਗਰੀਬੀ ਕਾਰਨ ਸੰਤੁਲਿਤ ਭੋਜਨ ਨਾ ਮਿਲਣ ਕਰਕੇ ਲੋਕ ਪਤਲੇ ਅਤੇ ਕਮਜ਼ੋਰ ਹੋ ਰਹੇ ਹਨ ਅਤੇ ਦੂਜੇ ਪਾਸੇ ਅਮੀਰ ਹੋਣ ਕਰਕੇ ਕੁਝ ਅਜਿਹੀ ਖੁਰਾਕ ਖਾਂਦੇ ਹਨ ਜੋ ਸਰੀਰ ਵਿੱਚ ਕੂੜੇ ਵਾਂਗ ਇਕੱਠੀ ਹੋ ਕੇ ਮੋਟਾਪੇ ਨੂੰ ਵਧਾ ਦਿੰਦੀ ਹੈ ਡੰਡੀ। ਇਹ ਰੁਝਾਨ ਖ਼ਤਰਨਾਕ ਹੋਣ ਕਰਕੇ ਮਾਨਸਿਕ ਸਿਹਤ ਨੂੰ ਵੀ ਪ੍ਰਭਾਵਿਤ ਕਰਦਾ ਹੈ ਅਤੇ ਮਾੜੀ ਸਿਹਤ ਸਕਾਰਾਤਮਕ ਸੋਚ ਵਿੱਚ ਅੜਿੱਕਾ ਬਣਦੀ ਹੈ ਡੰਡੀ। ਸਰੀਰ ਦੀ ਰੱਖਿਆ ਪ੍ਰਣਾਲੀ ਕਮਜ਼ੋਰ ਹੋਣ ਉੱਤੇ ਇਮਿਊਨ ਇਮਿਊਨ ਸਿਸਟਮ ਵਿਗੜਨ ਨਾਲ ਬਿਮਾਰੀ ਦੇ ਹਮਲੇ ਨਾਲ ਲੜਨਾ ਮੁਸ਼ਕਿਲ ਹੋ ਜਾਂਦਾ ਹੈ ਡੰਡੀ। ਛੂਤ ਤੋਂ ਬਚਾਅ ਕਰਨ ਵਿੱਚ ਅਸਮਰੱਥ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਕੜ ਲੈਂਦੀਆਂ ਹਨ ਡੰਡੀ। ਅਜਿਹੇ ਵਿੱਚ ਨੌਜਵਾਨਾਂ ਨੂੰ ਰੈਡੀ। ਅਜਿਹੇ ਵਿੱਚ ਨੌਜਵਾਨਾਂ ਨੂੰ ਬੇਵਕਤੀ ਮੌਤ ਜਾਂ ਦੁੱਖਾਂ ਭਰੀ ਜ਼ਿੰਦਗੀ ਬਿਤਾਉਣ ਲਈ ਮਜਬੂਰ ਹੋਣਾ ਪੈਂਦਾ ਹੈ ਅਤੇ ਸਮੇਂ ਤੋਂ ਪਹਿਲਾਂ ਬੁਢਾਪਾ ਆਉਣ ਨਾਲ ਜ਼ਿੰਦਗੀ ਅਕਿਰਿਆਸ਼ੀਲ ਹੋ ਜਾਣ ਕਰਕੇ ਇੱਕ ਬੋਝ ਬਣ ਜਾਂਦੀ ਹੈ, ਜੋ ਪਰਿਵਾਰਾਂ, ਸਮਾਜ ਅਤੇ ਦੇਸ਼ ਲਈ ਨੁਕਸਾਨਦੇਹ ਹੈ। ਡੰਡੀ। ਜੇਕਰ ਸੱਠ ਤੋਂ ਨੱਬੇ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਤੋਂ ਪੁੱਛਿਆ ਜਾਵੇ ਕਿ ਪੁਰਾਣੇ ਅਤੇ ਹੁਣ ਦੇ ਸਮੇਂ ਵਿੱਚ ਕੀ ਅੰਤਰ ਹੈ, ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਜਵਾਬ ਹੋਵੇਗਾ ਕਿ ਉਹ ਲੋਕ ਕੁਦਰਤ ਦੇ ਨੇੜੇ ਰਹਿੰਦੇ ਸਨ। ਡੰਡੀ। ਉਹ ਸੀਮਤ ਸਰੋਤਾਂ ਦੇ ਬਾਵਜੂਦ ਦਿਨ ਭਰ ਦੀ ਮਿਹਨਤ ਤੋਂ ਬਾਅਦ ਵੀ ਥਕਾਵਟ ਮਹਿਸੂਸ ਨਹੀਂ ਕਰਦੇ ਸਨ। ਘੱਟ ਜ਼ਰੂਰਤਾਂ ਅਤੇ ਥੋੜ੍ਹੇ ਵਿੱਚ ਗੁਜ਼ਾਰਾ ਕਰਨ ਦੀ ਆਦਤ ਕਰਕੇ ਚੰਗੀ ਨੀਂਦ ਸੌਂਦੇ ਸਨ ਅਤੇ ਪਰਿਵਾਰਕ ਅਤੇ ਸਮਾਜਿਕ ਤਾਣੇ-ਬਾਣੇ ਦੀ ਸਾਂਝ ਕਰਕੇ ਉਹ ਇਕੱਲਤਾ ਤੋਂ ਬਚੇ ਹੋਏ ਸਨ। ਡੰਡੀ। ਖੁਰਾਕ ਦਾ ਖਿਆਲ ਰੱਖਿਆ ਜਾਂਦਾ ਸੀ ਅਤੇ ਕਸਰਤ ਜ਼ਰੂਰੀ ਸੀ। ਡੰਡੀ। ਮੌਜੂਦਾ ਸਥਿਤੀ ਇਹ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਆਬਾਦੀ ਹੋਣ ਨਾਲ ਸਰੋਤਾਂ ਦੀ ਵੰਡ ਅਸੰਤੁਲਨ ਅਸੰਤੁਲਿਤ ਹੋ ਗਈ ਹੈ। ਡੰਡੀ। ਅਮੀਰਾਂ ਅਤੇ ਆਰਥਿਕ ਤੌਰ ਉੱਤੇ ਕਮਜ਼ੋਰ ਲੋਕਾਂ ਵਿਚਕਾਰ ਪਾੜਾ ਇੰਨਾ ਵੱਧ ਗਿਆ ਹੈ ਕਿ ਸਭ ਲਈ ਪੌਸ਼ਟਿਕ ਭੋਜਨ ਤੱਕ ਉਪਲਬਧ ਨਹੀਂ ਹੋ ਰਿਹਾ। ਡੰਡੀ। ਤਾਜ਼ੇ ਫਲ, ਦੁੱਧ ਅਤੇ ਅਨਾਜ ਦੀ ਥਾਂ ਡੱਬਾਬੰਦ ਭੋਜਨ ਦੀ ਵਿਕਰੀ ਵੱਧ ਗਈ ਹੈ ਅਤੇ ਹੁਣ ਹਰ ਵਰਗ ਇਹਨਾਂ ਦਾ ਆਦੀ ਹੁੰਦਾ ਜਾ ਰਿਹਾ ਹੈ। ਡੰਡੀ। ਨੌਜਵਾਨ, ਮੱਧ ਉਮਰ ਅਤੇ ਬੁੱਢੀ ਪੀੜ੍ਹੀ ਨਾਲ।